ਹਾਂਜੀ, ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਗੇ। ਜਿਵੇਂ ਕਿ ਆਪਾਂ ਸਭ ਨੂੰ ਪਤਾ ਕਿ ਬੀਤੇ ਦਿਨੀ Ks Makhan ਅਤੇ Mad Sandhu ਦਾ ਇੱਕ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਇਆ। ਉਸ ਤੋਂ ਬਾਅਦ Ks Makhan ਨੇ Mad Sandhu ਨੂੰ ਰਿਪਲਾਈ ਕੀਤਾ ਤੇ ਉਸ ਤੋਂ ਬਾਅਦ Mad Sandhu ਨੇ ਹੁਣ Ks Makhan ਨੂੰ ਕੀਤਾ ਵੱਡਾ ਰਿਪਲਾਈ। ਕੀ ਕਿਹਾ Mad Sandhu ਨੇ ਆਪਣੀ ਅੱਜ ਦੀ ਇਸ ਵੀਡੀਓ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਦੇ ਨਵੇਂ ਆਏ, ਵੀਡੀਓ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜਰੂਰ ਜਾਇਓ, ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ। ਬਾਕੀ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਜਾਇਓ। ਬਾਕੀ ਤੁਸੀਂ ਇਸ ਮਸਲੇ ਬਾਰੇ ਕੀ ਸੋਚਦੇ ਹੋ, ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇ ਕੇ ਜਰੂਰ ਜਾਇਓ। ਬਾਕੀ ਝਲਕ ਮਰਾਉਂਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਤੇ।
ਨਹੀਂ ਕੀਤਾ ਤੁਸੀਂ ਪੋਡਕਾਸਟ? ਉਹਦੀ ਭੈਣ ਚੋਦ ਨੇ ਸਟੋਰੀ ਪਾਈ ਹੈ Mad Sandhu ਨੇ।
ਸਾਨੂੰ ਹਾਈਲਾਈਟ ਕਰਨ ਲਈ ਮੇਰਾ ਨਾਮ ਯੂਜ਼ ਕਰ ਰਹੇ ਹੋ। ਸੋ ਹੁਣ ਅੰਕਲਾਂ ਨੂੰ ਵੀ ਮੈਂ ਟੀਆਰਪੀ ਦੇਣੀ ਆ। ਸੌਰੀ, ਨੋ, ਅੰਕਲਾਂ ਦਾ ਜ਼ਮਾਨਾ ਜਾ ਚੁੱਕਾ ਹੈ, ਹੁਣ ਨਵਾਂ ਜ਼ਮਾਨਾ ਆ ਚੁੱਕਾ ਹੋਇਆ ਹੈ।
ਹੁਣ ਚੈੱਕ ਕਰ।
ਛੱਡੋ ਭਾਜੀ ਇਹਨੂੰ, ਭੈਣ ਚੋਦ ਟੈਂਪੂ ਜਿਹਾ ਇਹਨੂੰ ਪੈ
ਇਹ ਟੈਂਪੂ ਨਹੀਂ, ਭੈਣ ਚੋਦ ਲੱਗਾ ਸਵੇਰ ਦਾ।
ਇਹਨੂੰ ਸਾਲੇ ਨੂੰ ਮੋਟਰ ਤੇ ਭੇਜੋ ਜਿੱਥੇ ਵੇਟ ਖੜਕਾਈਦਾ ਇਹਨੂੰ ਵੀ ਖੜਕਾਈਏ।
ਬੁਲਾਓ ਭਾਜੀ ਇਹਨੂੰ। ਸਤਿ ਸ੍ਰੀ ਅਕਾਲ ਪੂਰੀ ਬੁਲਾਓ।
ਸਾਲੇ ਟੈਂਪੂ ਤੇ ਟੀਆਰਪੀ ਕਾਦੀ?
ਹਾਂ।
ਇਹ ਭਾਜੀ ਮਾਸ ਦੀ ਬੋਟੀ ਭਾਲਦਾ।
ਤੇਰੇ ਸੈਂਤੀਆਂ ਸਾਲਾਂ ਦੇ ਜੱਟ ਨੂੰ ਬੁੜਾ ਬੁੜਾ ਕਹਿੰਦੀ ਦੁਨੀਆ। ਭੈਣ ਚੋਦਾ ਨਾ ਪਾਈ ਓਏ।